Audio Jungle.
ਸਤਿ ਸ਼੍ਰੀ ਅਕਾਲ ਜੀ। ਮੈਂ ਸੁਖਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਤਰਫੋਂ ਅੱਜ ਅਸੀਂ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਸਟੇਟ ਪੱਧਰ ਤੋਂ ਸਾਡੀ ਨਰਮੇ ਦੀ ਫਸਲ ਦੇ ਸਰਵੇਖਣ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਟੀਮ ਪਹੁੰਚੀ ਹੋਈ ਹੈ। ਉਸ ਟੀਮ ਵੱਲੋਂ ਬਲਾਕ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡਾਂ ਦੇ ਵਿੱਚ ਨਰਮੇ ਦਾ ਜਿਹੜਾ ਸਰਵੇਖਣ ਕੀਤਾ ਜਾ ਰਿਹਾ। ਅੱਜ ਸਾਡੇ ਨਾਲ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਜੀ ਗਿੱਲ, ਉਹਨਾਂ ਦੀ ਸਮੁੱਚੀ ਟੀਮ ਔਰ ਨਾਲ ਰਾਜ ਪੱਧਰੀ ਸਰਵੇਖਣ ਟੀਮ ਦੇ ਵਿੱਚ ਡਾਕਟਰ ਚਰਨਜੀਤ ਸਿੰਘ ਜੀ, ਡਿਪਟੀ ਡਾਇਰੈਕਟਰ ਕਪਾਹ, ਜੋ ਇਸ ਟੀਮ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਨਾਲ ਡਾਕਟਰ ਯਾਦਵਿੰਦਰ ਸਿੰਘ ਔਰ ਡਾਕਟਰ ਅਮਨਦੀਪ ਕੇਸ਼ਵ ਜੀ। ਨਰਮੇ ਦੇ ਫਸਲ ਦਾ ਜਾਇਜ਼ਾ ਲੈਣ ਲਈ ਅੱਜ ਅਸੀਂ ਖੇਤ ਦੇ ਵਿੱਚ ਖੜੇ ਹੋਏ ਹਾਂ ਔਰ ਨਰਮੇ ਦੀ ਫਸਲ ਦੇ ਉੱਤੇ ਕੀੜੇ ਮਕੌੜਿਆਂ ਦਾ ਕੀ ਸਟੇਟਸ ਹੈ, ਉਸ ਸੰਬੰਧ ਦੇ ਵਿੱਚ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਹੈ। ਸਰ, ਜਿਹੜਾ ਨਰਮੇ ਦੀ ਫਸਲ ਦੇ ਉੱਤੇ ਹੁਣ ਕੀੜੇ ਮਕੌੜਿਆਂ ਦਾ ਹਮਲਾ ਆਮ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਤਾਂ ਇਸ ਸਮੇਂ ਕੀ ਸਥਿਤੀ ਹੈ? ਤੁਸੀਂ ਸਾਰੇ ਫੀਲਡ ਦੇ ਵਿੱਚ ਵਿਜ਼ਿਟ ਕਰਕੇ ਦੇਖ ਰਹੇ ਹੋ, ਕੀ ਇਸ ਵਾਰੀ ਨਰਮੇ ਦੀ ਸਥਿਤੀ ਹੈ ਜੀ?
ਧੰਨਵਾਦ ਡਾਕਟਰ ਸੁਖਜਿੰਦਰ ਜੀ। ਇਹ ਸਾਡਾ ਸੈਕੰਡ ਫੇਜ਼ ਦੀ ਜਿਹੜੀ ਹੈਗੀ ਮੋਨੀਟਰਿੰਗ ਹੈ। ਇਸ ਤੋਂ ਪਹਿਲਾਂ ਤਾਂ ਅਸੀਂ ਪ੍ਰੀ ਸੋਇੰਗ ਇੱਕ ਮੀਟਿੰਗ ਕੀਤੀ ਸੀਗੀ, ਉਹ ਵੀ ਸਟੇਟ ਲੈਵਲ ਦੀ ਸੀਗੀ ਅਗਵਾਈ ਤੇ। ਤੇ ਇਹ ਸੈਕੰਡ ਫੇਜ਼ ਦੀ ਸਾਡੀ ਜਿਹੜੀ ਹੈਗੀ ਹੈ ਵਿਜ਼ਿਟ, ਜਿਹਤੇ ਸਪੈਸ਼ਲੀ ਅਸੀਂ ਫੋਕਸ ਕੀਤਾ ਮੋਨੀਟਰਿੰਗ ਕਰਨ ਦੇ ਲਈ, ਸਰਵੇਲੈਂਸ ਦੇ, ਉਹਦੀ ਅਸੀਂ ਇਹ ਅੱਜ ਸਾਡਾ ਤੀਜਾ ਪੜਾਅ ਹੈ ਜੀ।
ਜੀ।
ਤੇ ਵੈਸੇ ਅਸੀਂ ਇਸ ਤੋਂ ਪਹਿਲਾਂ ਫਾਜ਼ਿਲਕਾ ਜ਼ਿਲ੍ਹਾ ਤੇ ਬਠਿੰਡਾ ਤੇ ਮਾਨਸਾ ਜਾਏ ਹਾਂ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਨਰਮੇ ਦੀ ਜਿਹੜੀ ਸਥਿਤੀ ਹੈ, ਉਹ ਇਸ ਵੇਲੇ ਜਿਹੜੀ ਹੈਗੀ ਹੈ ਉਹ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈਗਾ। ਪੂਰੀ ਮਤਲਬ ਫੁੱਲ ਫਲਾਕਾ ਵੀ ਆ ਰਿਹਾ, ਜਿਹੜੀ ਟਾਈਮਲੀ ਸੋਇੰਗ ਜਿਹੜੀ ਹੈਗੀ ਹੈ ਕ੍ਰੌਪ, ਜਿਹੜੀ ਅਰਲੀ ਸੋਇੰਗ ਹੈ ਉਹਦੇ ਵਿੱਚ ਸਾਨੂੰ ਥੋੜਾ ਜਿਹਾ ਕਿਸੇ ਥਾਂ ਤੇ ਗੁਲਾਬੀ ਮੱਖੀ ਦੇ ਜਿਹੜਾ ਹੈਗਾ ਉਹਦੇ ਮੌਸ ਜਾਂ ਅਡਲਟ ਵਗੈਰਾ ਦਾ ਸਾਨੂੰ ਪਤਾ ਲੱਗਿਆ। ਇੱਥੇ ਵੀ ਅਸੀਂ ਇਸ ਫੀਲਡ ਦੇ ਵਿੱਚ ਵੀ ਆਏ ਹਾਂ ਤੇ ਸਾਨੂੰ ਦੋ ਕੁ ਜਿਹੜੇ ਹੈਗੇ ਆ ਉਹ ਅਡਲਟ ਜਿਹੜੇ ਸਾਨੂੰ ਇਸ ਟਰੈਪ ਦੇ ਵਿੱਚ ਪਤਾ ਲੱਗੇ ਆ।
ਜੀ।
ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਥੋੜਾ ਜਿਹਾ ਔੜ ਦੀ, ਜੇ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਔੜ ਮੰਨੀ ਖੜੀ ਹੈ ਫਸਲ ਤੇ। ਅਸੀਂ ਆਪਣੇ ਵੱਲੋਂ ਤਾਂ ਇਹੀ ਸੁਜੈਸਟ ਕਰਾਂਗੇ ਵੀ ਕਿਸਾਨ ਭਰਾਵਾਂ ਨੂੰ ਜਿਹੜਾ ਹੈਗਾ ਉਹ ਜਿਹੜਾ ਮੀਂਹ ਦੀ ਨਾੜੀ ਕਰਕੇ ਜਿਹੜੀ ਹੈ ਇਹਦੀ ਸਿੰਚਾਈ ਜ਼ਰੂਰ ਹੋ ਜਾਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਕੀ ਹੈ ਵੀ ਹਰੇ ਤੇਲੇ ਦਾ ਤੇ ਐਸਿਡ ਜੈਫਿਡ ਜਿਹੜੇ ਦੋਨੋਂ ਹੀ ਹੈ ਉਹਦੇ ਹਮਲੇ ਜਿਹੜੇ ਹੈਗੇ ਆ ਇਸ ਵੇਲੇ, ਵੈਸੇ ਤਾਂ ਬਲੋ ETA level ਹੈ, ਪਰੰਤੂ ਜਿਹੜੇ ਹਮਲਾ ਜ਼ਰੂਰ ਹੋ ਰਿਹਾ ਹੈ।
ਜੀ।
4 ਤੋਂ 6 ਜਿਹੜੇ ਹੈਗੇ ਆ ਉਹ ਅਸੀਂ ਨੰਬਰਸ ਆਫ ਜਿਹੜੇ ਹੈਗੇ ਆ ਹਰੇ ਚਿੱਟੀ ਮੱਖੀ ਦਾ ਅਸੀਂ ਦੇਖਿਆ ਪੱਤੇ ਦੇ ਉੱਤੇ।
ਜੀ।
ਤੇ ਜੇ ਅਸੀਂ ਇਸ ਵੇਲੇ ਖੁੰਝ ਗਏ ਸਿੰਚਾਈ ਤੋਂ ਤਾਂ ਸ਼ਾਇਦ ਸਾਡੀ ਜਿਹੜੀ ਫਸਲ ਹੈਗੀ ਆ ਇਹ ਚਿੱਟੀ ਮੱਖੀ ਦੇ ਦਬਾਅ ਥੱਲੇ ਆ ਸਕਦੀ ਹੈ।
ਡਾਕਟਰ ਸਾਹਿਬ, ਜਿੱਦਾਂ ਖੇਤੀਬਾੜੀ ਵਿਭਾਗ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਰਵੇਖਣ ਟੀਮਾਂ ਬਣਾਈਆਂ ਗਈਆਂ, ਉਹ ਸੋਮਵਾਰ ਤੇ ਵੀਰਵਾਰ ਜਿੱਦਾਂ ਸਾਰੇ ਖੇਤਾਂ ਦੇ ਵਿੱਚ ਨਰਮੇ ਦੀ ਫਸਲ ਦਾ ਸਰਵੇਖਣ ਕਰਦੇ ਆ ਔਰ ਗੁਲਾਬੀ ਸੁੰਡੀ ਔਰ ਚਿੱਟੀ ਮੱਖੀ ਦਾ ਜਿਹੜੇ ਹਮਲੇ ਦਾ ਖਦਸ਼ਾ ਆਮ ਕਿਸਾਨਾਂ ਨੂੰ ਆਪਣੇ ਰਹਿੰਦਾ ਹੈ, ਤਾਂ ਤੁਸੀਂ ਅਲੱਗ-ਅਲੱਗ ਖੇਤਾਂ ਦੇ ਵਿੱਚ ਹੁਣ ਸਰਵੇਖਣ ਕਰਦੇ ਰਹੇ ਹੋ, ਤਾਂ ਇਸ ਮੌਜੂਦਾ ਸਥਿਤੀ ਕੀ ਹੈ ਕਿ ਜਿਹੜੀ ਗੁਲਾਬੀ ਸੁੰਡੀ ਦਾ ਕੋਈ ਹਮਲਾ ਦੇਖਣ ਨੂੰ ਮਿਲ ਰਿਹਾ?
ਡਾਕਟਰ ਸੁਖਜਿੰਦਰ, ਫਿਲਹਾਲ ਤਾਂ ਸਾਨੂੰ ਜਿਹੜਾ ਹੈ ਅਸੀਂ ਬਾਕੀ ਜਿਹੜੇ ਜ਼ਿਲ੍ਹਿਆਂ ਦੇ ਕੰਪੈਰੀਜ਼ਨ ਤੇ ਇਸ ਜ਼ਿਲ੍ਹੇ ਦੇ ਵਿੱਚ ਗੱਲ ਦੱਸੀਏ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਖਦਸ਼ਾ ਇਸ ਟਾਈਮ ਦੇ ਵਿੱਚ ਤਾਂ ਸਾਨੂੰ ਕੋਈ ਨਹੀਂ ਲੱਗਦਾ।
ਜੀ
ਕੋਈ ਜ਼ਰੂਰ ਇਹ ਕਹਿ ਸਕਦੇ ਵੀ ਚਿੱਟੀ ਮੱਖੀ ਜਿਹੜੀ ਹੈਗੀ ਆ ਉਹ ਪਤਾ ਹੀ ਹੈ ਵੀ ਔੜ ਮਤਲਬ ਲੱਗੀ ਹੋਈ ਹੈ ਤੇ ਉਹਦਾ ਥੋੜਾ ਜਿਹਾ ਹਮਲਾ ਜਿਹੜਾ ਹੈਗਾ ਉਹ ਕੁਛ ਜ਼ਿਆਦਾ ਹੈਗਾ। ਪਰੰਤੂ ਜੇ ਦੇਖਿਆ ਜਾਵੇ ਗੁਲਾਬੀ ਸੁੰਡੀ ਦਾ, ਤਾਂ ਗੁਲਾਬੀ ਸੁੰਡੀ ਦਾ ਸਾਨੂੰ ਫਿਲਹਾਲ ਕੋਈ ਕਿਸੇ ਕਿਸਮ ਦਾ ਸਾਨੂੰ ਕੋਈ ਅਟੈਕ ਜਾਂ ਕੋਈ ਇਸ ਤਰ੍ਹਾਂ ਨਹੀਂ। ਹਾਂ, ਜ਼ਰੂਰ ਸਾਡੇ ਟਰੈਪ ਹੈ, ਇਹ ਬਹੁਤ ਵਧੀਆ ਜਿਹੜੀ ਹੈਗੀ IPM ਦੀ ਟੈਕਨੀਕ ਹੈ ਔਰ ਡਾਕਟਰ ਸਾਹਿਬ ਨੂੰ ਅਸੀਂ ਧੰਨਵਾਦ ਦੇਣਾ ਚਾਹੁੰਦੇ ਵੀ ਇਹਨਾਂ ਟਾਈਮਲੀ ਜਿਹੜੇ ਹੈਗੇ ਆ ਇੱਥੇ ਫੀਰੋਮੋਨ ਟਰੈਪ ਵਗੈਰਾ ਲਵਾਤੇ ਆ, ਜਿਹਦੇ ਨਾਲ ਸਾਡੀ ਮੋਨੀਟਰਿੰਗ ਜਿਹੜੀ ਪ੍ਰੋਪਰ ਵੀ ਹੋ ਰਹੀ ਹੈ, ਕਿਉਂਕਿ ਇਹ ਸਾਡੇ ਇੰਡੀਕੇਟਰ ਹੈ ਤੇ ਇਹਦੇ ਨਾਲ ਹੋ ਸਕਦਾ ਹੈ ਜੀ ਇਸ ਇੰਡੀਕੇਟਰ ਦੀ ਮਦਦ ਲੈ ਕੇ ਤਾਂ ਜੇ ਕਿਤੇ ਹੋਇਆ ਵੀ ਹਮਲਾ ਤਾਂ ਅਸੀਂ ਉਹਨੂੰ ਪਹਿਲੇ ਹਮਲੇ ਦੇ ਵਿੱਚ ਹੀ ਮਤਲਬ ਜਿਹੜਾ ਹੈਗਾ ਟੈਕਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਜੀ
ਵੈਸੇ ਕਿਸਾਨ ਭਰਾਵਾਂ ਨੂੰ ਅਸੀਂ ਇਸ ਮੰਚ ਤੋਂ ਕਹਿਣਾ ਚਾਹੁੰਦੇ ਹਾਂ ਕਿ ਬਿਲਕੁਲ ਘਬਰਾਉਣ ਨਾ, ਇਸ ਵੇਲੇ ਸਥਿਤੀ ਜਿਹੜੀ ਹੈਗੀ ਹੈ ਬਿਲਕੁਲ ਕਾਬੂ ਥੱਲੇ ਹੈਗੀ ਹੈ। ਪਰੰਤੂ ਹਾਂ, ਅਸੀਂ ਇੰਨਾ ਜ਼ਰੂਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ ਵੀ ਉਹ ਸਮੇਂ-ਸਮੇਂ ਤੇ ਜਿਹੜੀ ਮਹਿਕਮੇ ਵੱਲੋਂ ਖੇਤੀਬਾੜੀ ਕਿਸਾਨ ਭਲਾਈ ਵਿਭਾਗ ਦੇ ਜ਼ਿਲ੍ਹੇ ਦੇ ਜਿਹੜੀ ਹੈਗੀ ਹੈ ਟੀਮ, ਉਹਨਾਂ ਵੱਲੋਂ ਜੋ ਸੁਜੈਸ਼ਨ ਹੋਏ, ਜੋ ਸਲਾਹ ਹੋਣ, ਉਹਨਾਂ ਤੇ ਜ਼ਰੂਰ ਚੱਲਿਆ ਜਾਵੇ, ਉਹਨਾਂ ਤੇ ਅਮਲ ਕੀਤਾ ਜਾਵੇ।
ਜੀ ਜੀ ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਚਰਨਜੀਤ ਸਿੰਘ ਜੀ, ਡਿਪਟੀ ਡਾਇਰੈਕਟਰ ਕਪਾਹ, ਜੋ ਨਰਮਾ ਪੱਟੀ ਵਾਲੇ ਜ਼ਿਲ੍ਹਿਆਂ ਦੇ ਇੰਚਾਰਜ ਨੇ ਔਰ ਬਤੌਰ ਰਾਜ ਪੱਧਰੀ ਸਰਵੇਖਣ ਟੀਮ ਦੀ ਉਹ ਅਗਵਾਈ ਕਰ ਰਹੇ ਨੇ। ਸੋ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਡਾਕਟਰ ਯਾਦਵਿੰਦਰ ਸਿੰਘ ਜੀ, ਜੋ ਇਸ ਟੀਮ ਦੇ ਮੈਂਬਰ ਨੇ। ਤਾਂ ਇਸ ਸਮੇਂ ਖੇਤਾਂ ਦੇ ਵਿੱਚ ਆਪਾਂ ਨਰਮੇ ਦੀ ਜਿਹੜੀ ਸਥਿਤੀ ਦੇਖੀਏ ਤਾਂ ਫੁੱਲ ਫਲਾਕਾ ਪੂਰੇ ਜ਼ੋਰਾਂ ਤੇ ਹੈ, ਸਟਾਰਟ ਹੋ ਚੁੱਕਾ ਕਈ ਖੇਤਾਂ ਦੇ ਵਿੱਚ, ਤਾਂ ਖਾਦਾਂ ਦਾ ਜਿਹੜਾ ਪ੍ਰਬੰਧਨ ਆ ਉਹ ਇਸ ਸਮੇਂ ਕਰਨਾ ਬੜਾ ਜ਼ਰੂਰੀ ਹੈ। ਸੋ ਨਰਮੇ ਦੀ ਫਸਲ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਖਾਦਾਂ ਦਾ ਪ੍ਰਬੰਧਨ ਕਿਸ ਤਰੀਕੇ ਨਾਲ ਕੀਤਾ ਜਾਵੇ, ਇਹ ਡਾਕਟਰ ਸਾਹਿਬ ਸਾਡੇ ਕਿਸਾਨਾਂ ਨੂੰ ਥੋੜਾ ਜਿਹਾ ਦੱਸੋ ਜੀ।
Thank you doctor Sahib. Doctor ਸਾਹਿਬ, ਅਸੀਂ ਪਿਛਲੇ ਕੋਈ 15 ਕੁ ਦਿਨਾਂ ਤੋਂ ਸਰਵੇ ਕਰ ਰਹੇ ਹਾਂ ਨਰਮੇ ਦੀ ਫਸਲ ਦਾ ਔਰ ਐਰਕੀ ਉਮੀਦ ਹੈ ਗੁਰੂ ਮਹਾਰਾਜ ਕਿਰਪਾ ਕਰਨ, ਐਰਕੀ ਜਿਹੜੀ ਨਰਮੇ ਦੀ ਕ੍ਰੌਪ ਆ ਹੁਣ ਤੱਕ ਬਹੁਤ ਸੈਟੀਸਫੈਕਟਰੀ ਕੰਡੀਸ਼ਨ ਹੈ।
ਜੀ ਜੀ
ਜਿੱਥੇ ਕਿਤੇ ਬਾਰਿਸ਼ ਨਹੀਂ ਹੋਈ ਉੱਥੇ ਕਿਤੇ ਸਾਨੂੰ ਹਲਕਾ ਫੁਲਕਾ ਵਾਈਟ ਫਲਾਈ ETL ਤੋਂ ਬਾਅਦ ਮਿਲਦੀ ਆ, ਅਦਰਵਾਈਜ਼ ਵਾਈਟ ਫਲਾਈ ਵੀ ਕੰਟਰੋਲ 'ਚ ਆ।
ਜੀ
ਤੇ ਜਿਹੜਾ ਸਾਨੂੰ PBW ਦੇ ਕਿਤੇ ਕਿਤੇ ਮੌਥ ਮਿਲਿਆ, ਜਿਵੇਂ ਇੱਥੇ ਵੀ ਸਾਨੂੰ ਮੌਥ ਮਿਲਿਆ, ਇਹ ਤਾਂ ਸੁਭਾਵਿਕ ਹੀ ਆ ਕਿ ਆਲੇ ਦੁਆਲੇ ਛਿੱਟੀਆਂ ਪਈਆਂ ਹੋਣਗੀਆਂ।
ਜੀ ਬਿਲਕੁਲ ਸਰ, ਬਿਲਕੁਲ ਜੀ
ਹਲਕਾ ਫੁਲਕਾ ਜੈਸਡ ਵੀ ਹੈਗਾ, ਸਾਰੇ ਖੇਤਾਂ ਦੇ ਵਿੱਚ ਮਿਲਦਾ, ਪਰ ਅਦਰਵਾਈਜ਼ ਜੇ ਕੁੱਲ ਮਿਲਾ ਕੇ ਦੇਖੀਏ ਤਾਂ ਜਿਹੜੀ ਕ੍ਰੌਪ ਦੀ ਕੰਡੀਸ਼ਨ ਉਹ ਬਹੁਤ ਸੈਟੀਸਫੈਕਟਰੀ ਹੈ।
ਜੀ
ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਸੀਗਾ ਨਰਮੇ ਦੇ ਵਿੱਚ ਜਿਹੜੇ ਤੱਤਾਂ ਦਾ, ਖੁਰਾਕੀ ਤੱਤਾਂ ਦੇ ਪ੍ਰਬੰਧਨ ਬਾਰੇ, ਤਾਂ ਇਹ ਆਮ ਤੌਰ ਤੇ ਆਪਾਂ ਸਾਰੇ ਜਾਣਦੇ ਹਾਂ ਵੀ ਜਿੰਨੀ ਅਸੀਂ ਖਾਦ ਝੋਨੇ ਨੂੰ ਕਹਿੰਦੇ ਆ ਕਿਸਾਨ ਵੀਰ ਉਦੋਂ ਦੋ ਗੱਟੇ ਵੱਧ ਪਾਉਂਦੇ ਆ, ਤੇ ਜਿੰਨੀ ਅਸੀਂ ਨਰਮੇ ਨੂੰ ਕਹਿੰਦੇ ਆ ਕਿਸਾਨ ਵੀਰ ਉਦੋਂ ਘੱਟ ਪਾਉਂਦੇ ਆ।
ਜੀ ਘੱਟ ਪਾਉਂਦੇ ਨੇ
ਤਾਂ ਇਹ ਚੀਜ਼ ਆ ਜਿਹੜੀ ਇਹ ਬਹੁਤ ਸਾਨੂੰ ਇਹ ਚੀਜ਼ ਕਿਤੇ ਕਿਤੇ ਤੰਗ ਕਰਦੀ ਹੈ। ਤਾਂ ਜਿੱਥੋਂ ਤੱਕ ਅਸੀਂ ਦੇਖਿਆ, ਜਿੱਥੇ ਆਪਾਂ ਆਹ ਕ੍ਰੌਪ ਦੇ ਵਿੱਚ ਖੜੇ ਹਾਂ, ਇੱਕ ਤਾਂ ਬਹੁਤ ਵਧੀਆ ਇਹਦੇ ਉੱਤੇ ਕਿਤੇ ਕੋਈ ਘਾਟ ਨਹੀਂ ਦਿਸੀ, ਹਲਕੀ ਫੁਲਕੀ ਜ਼ਿੰਕ ਦੀ ਘਾਟ ਜ਼ਰੂਰ ਹੈਗੀ ਹੈ।
ਜੀ ਜੀ,
ਤਾਂ ਅਸੀਂ ਇਸ ਖੇਤ ਵਾਲੇ ਕਿਸਾਨ ਵੀਰ ਨੂੰ ਵੀ ਬੇਨਤੀ ਕਰਦੇ ਹਾਂ ਵੀ 10 ਕਿਲੋ ਜ਼ਿੰਕ, ਇਸੇ ਖੇਤ ਦੀ 10 ਕਿਲੋ ਮਿੱਟੀ ਰਲਾ ਕੇ ਤਾਂ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ 21% ਵਾਲਾ ਜ਼ਿੰਕ ਜੇ ਪਾ ਦਈਏ ਤਾਂ ਜ਼ਿੰਕ ਦੀ ਜਿਹੜੀ ਘਾਟ ਆ ਉਹ ਪੂਰੀ ਹੋ ਜਾਊਗੀ।
ਪੂਰੀ ਹੋ ਜੂਗੀ
ਇਹ ਤੋਂ ਬਿਨਾਂ ਜਿਹੜੀ ਹੁਣ ਜਿਵੇਂ ਇਹਨਾਂ ਨੇ ਦੱਸਿਆ ਵੀ ਅਸੀਂ ਇੱਕ ਗੱਟਾ ਯੂਰੀਏ ਦਾ ਪਾਤਾ, ਤਾਂ ਅਸੀਂ ਇਹ ਬੇਨਤੀ ਕਰਾਂਗੇ ਵੀ ਜੇ ਹੁਣ ਬਾਰਿਸ਼ ਹੋ ਜਾਂਦੀ ਹੈ ਜਾਂ ਪਾਣੀ ਲਾ ਕੇ ਉਹਨੂੰ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਦੂਜਾ ਗੱਟਾ ਇੱਕ ਰਹਿੰਦਾ ਉਹ ਦੋ ਬਰਾਬਰ ਕਿਸ਼ਤਾਂ ਦੇ ਵਿੱਚ ਇਹਦੇ 'ਚ ਪਾ ਦਿੱਤੀ ਜਾਵੇ।
ਜੀ। ਬਿਲਕੁਲ ਜੀ,
ਤੇ ਪਾਣੀ ਦੀ ਅਸੀਂ ਤਾਂ ਗੱਲ ਕਰਦੇ ਹਾਂ ਵੀ ਜਿੰਨਾ ਖੇਤਾਂ ਦੇ ਵਿੱਚ ਵਾਈਟ ਫਲਾਈ ਹੈਗੀ ਆ ਤਾਂ ਉੱਥੇ ਵਾਈਟ ਫਲਾਈ ਜਿਹੜਾ ਨਰਮੇ ਦੇ ਵਿੱਚ ਪਾਣੀ ਆ ਉਹਨੂੰ ਵਾਈਟ ਫਲਾਈ ਨੇ ਪੀ ਜਾਣਾ, ਥੱਲਿਓਂ ਨਰਮੇ ਨੂੰ ਪਾਣੀ ਮਿਲਣਾ ਨਹੀਂ, ਇਸ ਕਰਕੇ ਉਹਦੀ ਜਿਹੜੀ ਸਾਡੀ ਗਰੋਥ ਆ ਉਹ ਰੁਕ ਜਾਣੀ ਹੈ।
ਬਿਲਕੁਲ ਜੀ,
ਸਾਡੀ ਬੇਨਤੀ ਹੈ ਵੀ ਜਿੱਥੇ ਅਸੀਂ ਮੀਂਹ ਨੂੰ ਉਡੀਕੀ ਜਾਂਦੇ ਆ ਤਾਂ ਪਾਣੀ ਦਾ ਜੇ ਸਾਡੇ ਕੋਲੇ ਮਿੱਠੇ ਪਾਣੀ ਦਾ ਸਾਧਨ ਹੈਗਾ ਤਾਂ ਅਸੀਂ ਉਹ ਪਾਣੀ ਉੱਥੇ ਜ਼ਰੂਰ ਲਾਈਏ।
ਜੀ
ਤੇ ਦੂਜੇ ਨੰਬਰ ਦੇ ਉੱਤੇ ਕਿਤੇ ਕਿਤੇ ਖੇਤ ਦੇ ਵਿੱਚ ਅਸੀਂ ਜਿੱਥੇ ਬਾਰਿਸ਼ ਜ਼ਿਆਦਾ ਹੋਈ ਆ ਉੱਥੇ ਮੈਗਨੀਸ਼ੀਅਮ ਦੀ ਵੀ ਸਾਨੂੰ ਘਾਟ ਦੇਖਣ ਨੂੰ ਮਿਲਦੀ ਹੈ, ਤਾਂ 1 ਕਿਲੋ ਮੈਗਨੀਸ਼ੀਅਮ ਸਲਫੇਟ 100 ਲੀਟਰ ਪਾਣੀ 'ਚ ਪਾ ਕੇ ਅਸੀਂ ਉਹਦੀ ਜਿਹੜੀ ਸਪਰੇਅ ਕਰ ਸਕਦੇ ਆ, ਉਹਦੇ ਨਾਲ ਮੈਗਨੀਸ਼ੀਅਮ ਦੀ ਘਾਟ ਪੂਰੀ ਹੋ ਜਾਂਦੀ ਹੈ।
ਜੀ
ਇਹ ਤੋਂ ਬਿਨਾਂ 15 ਜੁਲਾਈ ਤੋਂ ਬਾਅਦ ਅਸੀਂ ਜਦੋਂ ਇਹਦਾ ਪੂਰਾ ਪ੍ਰੋਪਰ ਹਜੇ ਫਸਟ ਫੇਜ਼ ਵਾਲੀ ਇਹਦੀ ਜਿਹੜੀ ਫਲਾਵਰਿੰਗ ਹੈਗੀ ਆ 45 ਡੇ ਵਾਲੀ, ਜਦੋਂ ਇਹਦੀ 65 ਦਿਨਾਂ ਵਾਲੀ ਫਲਾਵਰਿੰਗ ਅੱਗੇ ਚੱਲਣੀ ਹੈ ਤਾਂ ਉਸ ਤੋਂ ਬਾਅਦ ਅਸੀਂ ਫਿਰ ਇਹਦੇ ਤੇ 13-0-45 ਹੈ ਜਿਹੜੀਆਂ ਉਹਦੀਆਂ ਸਪਰੇਆਂ ਹਰ ਹਫਤੇ ਦੇ ਹਫਤੇ ਅਸੀਂ ਕਰਦੇ ਰਹਿਣਾ।
ਜੀ ਜੀ ਜੀ, ਬਿਲਕੁਲ ਸਰ, ਕਰਦੇ ਰਹੇ।
ਇਹ ਤੋਂ ਬਿਨਾਂ ਤਕਰੀਬਨ ਕੋਈ ਹੋਰ ਕਿਸੇ ਤੱਤ ਦੀ ਘਾਟ ਨਹੀਂ ਆਉਂਦੀ। ਆਮ ਤੌਰ ਦੇ ਉੱਤੇ ਅੱਜ ਕੱਲ੍ਹ ਯੂਟਿਊਬਾਂ ਦੇ ਉੱਤੇ ਪ੍ਰਚਾਰ ਚੱਲਦਾ ਬੋਰੋਨ ਦੀ ਘਾਟ ਆਉਂਦੀ ਹੈ ਜੀ, ਆਹ ਕਰ ਦਿਓ। ਦੇਖਣ ਦੇ ਵਿੱਚ ਇਹੀ ਆਉਂਦਾ ਨਰਮੇ ਦੇ ਵਿੱਚ ਜ਼ਿਆਦਾਤਰ ਜ਼ਿੰਕ ਦੀ ਘਾਟ ਆਉਂਦੀ ਹੈ ਜਾਂ ਸਾਨੂੰ ਕਿਤੇ ਕਿਤੇ ਮੈਗਨੀਸ਼ੀਅਮ ਦੀ ਘਾਟ ਜਿੱਥੇ ਪਾਣੀ ਜ਼ਿਆਦਾ ਖੜਦਾ ਉੱਥੇ ਆ ਜਾਂਦੀ ਹੈ।
ਬਿਲਕੁਲ ਜੀ,
ਹੋਰ ਕੋਈ ਘਾਟ ਆਮ ਤੌਰ ਦੇ ਉੱਤੇ ਨਰਮੇ ਦੇ ਵਿੱਚ ਦੇਖਣ ਨੂੰ ਨਹੀਂ ਆਉਂਦੀ। ਫਿਰ ਵੀ ਜੇ ਕਿਤੇ ਕਿਸਾਨ ਵੀਰ ਨੂੰ ਕਿਸੇ ਨੂੰ ਲੱਗਦਾ ਵੀ ਸਾਡੇ ਫਸਲ ਹੈ ਜਿਹੜੀ ਪ੍ਰੋਪਰ ਵਾਧਾ ਨਹੀਂ ਕਰ ਰਹੀ ਤਾਂ ਆਪਦੇ ਇਲਾਕੇ ਦੇ ਖੇਤੀਬਾੜੀ ਵਿਕਾਸ ਅਫਸਰ ਜਾਂ ਖੇਤੀਬਾੜੀ ਅਫਸਰ ਜਾਂ ਚੀਫ ਸਾਹਿਬ ਦੇ ਨਾਲ ਜ਼ਰੂਰ ਮਤਲਬ ਵਾਰਤਾਲਾਪ ਕਰ ਲਈ ਜਾਵੇ ਜਾਂ ਉਹਨਾਂ ਨਾਲ ਗੱਲਬਾਤ ਕਰ ਲਈ ਜਾਵੇ, ਤਾਂ ਜੋ ਜਿਹੜੀ ਸਾਡੀ ਫਸਲ ਹੈ ਇੰਨੀ ਅਸੀਂ ਮਿਹਨਤ ਕਰਕੇ ਇਹਨੂੰ ਦੁਬਾਰਾ ਰਿਵਾਈਵ ਕੀਤੀ, ਬੜੇ ਸਾਲਾਂ ਬਾਅਦ ਸਾਡਾ ਜਿਹੜਾ ਏਰੀਆ ਪਿਛਲੇ ਸਾਲ ਦੇ ਮੁਕਾਬਲੇ ਤੇ ਐਤਕੀ ਇਨਕਰੀਜ਼ ਹੋਇਆ ਤੇ ਇਹਨੂੰ ਅਸੀਂ ਆਮ ਤੌਰ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਸੀਂ ਇਹਨੂੰ ਹੋਰ ਵਧਾ ਸਕੀਏ ਔਰ ਜਿਹੜੀ ਸਾਡੀ ਟ੍ਰੈਡੀਸ਼ਨਲ ਕ੍ਰੌਪ ਹੈ ਇਹਨੂੰ ਅਸੀਂ ਜਿਉਂਦੀ ਰੱਖੀਏ।
ਬਿਲਕੁਲ।
ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸਾਡੇ ਕਿਸਾਨਾਂ ਨੂੰ ਨਰਮੇ ਦੀ ਫਸਲ ਦੇ ਵਿੱਚ ਖਾਦ ਪ੍ਰਬੰਧਨ ਦੇ ਸੰਬੰਧ ਵਿੱਚ ਤੁਸੀਂ ਵਧੀਆ ਜਾਣਕਾਰੀ ਸਾਂਝੀ ਕੀਤੀ ਹੈ। ਆਸ ਕਰਦੇ ਹਾਂ ਸਾਡੇ ਕਿਸਾਨਾਂ ਨੂੰ ਇਸ ਦਾ ਬੜਾ ਫਾਇਦਾ ਹੋਏਗਾ। ਰਾਜ ਦੀ ਜਿਹੜੀ ਸਰਵੇਖਣ ਟੀਮ ਹੈ ਉਹਦੇ ਵਿੱਚ ਸਾਡੇ ਨਾਲ ਡਾਕਟਰ ਅਮਨਦੀਪ ਕੇਸ਼ਵ ਜੀ ਨੇ। ਇਹਨਾਂ ਨੂੰ ਆਪਾਂ ਪੁੱਛਦੇ ਹਾਂ ਕਿ ਜਿਹੜੀ ਨਰਮੇ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਔਰ ਚਿੱਟੀ ਮੱਖੀ ਦਾ ਜਿਹੜਾ ਆਮ ਕਿਸਾਨਾਂ ਦੇ ਵਿੱਚ ਥੋੜ੍ਹਾ ਜਿਹਾ ਚਿੰਤਾ ਜੀ ਰਹਿੰਦੀ ਹੈ, ਉਹਦਾ ਜੇ ਕਿਸੇ ਖੇਤ ਦੇ ਵਿੱਚ ਹਮਲਾ ਹੁੰਦਾ ਤਾਂ ਉਹਦਾ ਪ੍ਰਬੰਧਨ ਕਿੱਦਾਂ ਕੀਤਾ ਜਾਵੇ? ਡਾਕਟਰ ਸਾਹਿਬ, ਇਹਦੇ ਬਾਰੇ ਮਾੜਾ ਜਿਹਾ ਸਾਡੇ ਕਿਸਾਨਾਂ ਨੂੰ ਦੱਸੋ ਜੀ।
ਧੰਨਵਾਦ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਮੈਂ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਸਮੂਹ ਕਿਸਾਨ ਵੀਰਾਂ ਨੂੰ ਇਸ YouTube channel ਰਾਹੀਂ ਸਤਿ ਸ੍ਰੀ ਅਕਾਲ ਕਹਿੰਦਾ ਜੀ।
ਔਰ ਮੈਂ ਇਹਨਾਂ ਨੂੰ ਇੱਕ ਅਪੀਲ ਕਰਦਾ ਕਿ ਸਾਨੂੰ ਘਬਰਾਉਣ ਦੀ ਲੋੜ ਨਹੀਂ।
ਜੀ।
ਜ਼ਿਲ੍ਹਾ ਮੁਕਤਸਰ ਸਾਹਿਬ ਵੱਲੋਂ ਇੱਕ ਬਹੁਤ ਸ਼ਾਨਦਾਰ ਉਪਰਾਲਾ ਕੀਤਾ ਗਿਆ ਕਿ ਅਸੀਂ ਇੱਕ ਹੈਲਪ ਡੈਸਕ ਬਣਾਇਆ ਹੋਇਆ। ਜੇ ਕਿਸੇ ਵੀ ਕਿਸਾਨ ਵੀਰ ਦੇ ਖੇਤ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੀੜੇ ਦੀ ਸਮੱਸਿਆ ਆਉਂਦੀ ਹੈ, ਚਾਹੇ ਉਹ ਰਸ ਚੂਸਣ ਵਾਲਾ, ਚਾਹੇ ਗੁਲਾਬੀ ਸੁੰਡੀ ਹੈ, ਤਾਂ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਜ਼ਹਿਰਾਂ ਕਰਨੀਆਂ ਔਰ ਉਸ ਤੋਂ ਪਹਿਲਾਂ ਉਸ ਹੈਲਪ ਡੈਸਕ ਉੱਤੇ ਸੰਪਰਕ ਕਰਕੇ ਆਪਣੇ ਇਲਾਕੇ ਦੇ ਸਰਕਲ ਪੱਧਰ ਤੇ ਜਾਂ ਬਲਾਕ ਪੱਧਰ ਤੇ ਜਿਹੜੇ ਵੀ ਅਧਿਕਾਰੀ ਆ ਉਹਨਾਂ ਨਾਲ ਗੱਲਬਾਤ ਕਰਕੇ ਹੀ ਆਪਣੇ ਖੇਤ ਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜ਼ਹਿਰ ਆ ਉਹਦੀ ਵਰਤੋਂ ਕਰਨੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਜਿੱਥੋਂ ਤੱਕ ਅਸੀਂ ਕੀੜੇ ਮਕੌੜਿਆਂ ਦੀ ਗੱਲ ਕਰੀਏ ਤਾਂ ਨਰਮੇ ਦੇ ਵਿੱਚ ਇਸ ਵੇਲੇ ਦੋ ਤਰ੍ਹਾਂ ਦੇ ਕੀੜੇ ਆ, ਰਸ ਚੂਸਣ ਵਾਲੇ ਕੀੜੇ ਜਾਂ ਸਾਡੇ ਕੋਲ ਜਿਹੜੀਆਂ ਸੁੰਡੀਆਂ ਹੈਗੀਆਂ ਟਿੰਡੇ ਕਾਣੇ ਕਰਨ ਵਾਲੀਆਂ। ਜੇ ਅਸੀਂ ਰਸ ਚੂਸਣ ਵਾਲੇ ਕੀੜਿਆਂ ਦੀ ਗੱਲ ਕਰੀਏ ਤਾਂ ਮੈਂ ਡਾਕਟਰ ਸਾਹਿਬ ਨੂੰ ਕਹੂੰਗਾ ਕਿ ਅਸੀਂ ਇੱਥੇ ਦੇਖੀਏ ਤਾਂ ਅਸੀਂ ਉੱਪਰਲੀ ਛਤਰੀ ਦੇ ਵਿੱਚ ਬਿਲਕੁਲ ਹਲਕੇ ਜੇ ਸਵੇਰੇ 10 ਵਜੇ ਤੋਂ ਪਹਿਲਾਂ ਇਸ ਪੱਤੇ ਨੂੰ ਖੋਲ੍ਹ ਕੇ ਵੇਖੀਏ, ਥੱਲੇ ਕਰਕੇ ਵੇਖੀਏ, ਤਾਂ ਜੇ ਚਿੱਟਾ ਮੱਛਰ ਸਾਨੂੰ 6 ਪ੍ਰਤੀ ਪੱਤਾ ਦਿਖਦਾ ਤਾਂ ਸਾਨੂੰ ਘਬਰਾਉਣ ਦੀ ਲੋੜ ਹੈ। ਜੇ ਉਸ ਤੋਂ ਘੱਟ ਹੈ ਤਾਂ ਫਿਰ ਸਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂਗੀ। ਤੇ ਜੇ ਸ਼ੁਰੂਆਤੀ ਅਵਸਥਾ ਦੇ ਵਿੱਚ ਜੇ ਇਸ ਚਿੱਟੇ ਮੱਛਰ ਦੀ ਜਿਹੜੀ ਸੰਖਿਆ ਹੈਗੀ ਹੈ 6 ਤੋਂ ਵੱਧ ਹੀ ਆ, ਤਾਂ ਸਾਨੂੰ ਸਭ ਤੋਂ ਪਹਿਲਾਂ ਜਿਹੜੀਆਂ ਨਿੰਮ ਵਾਲੀਆਂ ਸਪਰੇਆਂ ਹੈਗੀਆਂ ਉਹ ਕਰਨ ਦੀ ਲੋੜ ਹੈ।
ਬਿਲਕੁਲ
ਬਾਜ਼ਾਰ ਦੇ ਵਿੱਚ ਨਿੰਮੀ ਸਾਈਡ ਹੈ, ਅਚੂਕ ਹੈ, ਜਾਂ ਅਸੀਂ ਆਪਣਾ ਵੀ ਕੋਲ ਘਰੇ ਤਿਆਰ ਕਰਕੇ 1200 ml ਜਿਹੜਾ ਹੈਗਾ ਉਹਦੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹਦੀ ਸਪਰੇਅ ਕਰ ਸਕਦੇ ਹਾਂ। ਜੇ ਫਿਰ ਵੀ ਚਿੱਟਾ ਮੱਛਰ ਜੇ ਸਾਡੇ ਕੋਲ ਵੱਧਦਾ ਹੈ ਤਾਂ ਅਸੀਂ ਗੱਲ ਕਰੀਏ ਤਾਂ ਸਾਡੇ ਕੋਲ ਜਿਹੜੇ ਬਾਲਕ ਹੈਗੇ ਆ ਉਹਦੇ, ਕਿਉਂਕਿ ਇਹਦੇ ਵਿੱਚ ਬਾਲਕ ਵੀ ਹੈ ਤੇ ਜਿਹੜੇ ਨਿੰਫ ਵੀ ਹੈ, ਦੋਵੇਂ ਜਿਹੜੇ ਹੈਗੇ ਆ ਉਹ ਜਿਹੜੇ ਰਸ ਚੂਸਣ ਵਾਲੇ ਕੀੜੇ ਸਾਨੂੰ ਖਰਾਬ ਕਰਦੇ, ਨੁਕਸਾਨ ਕਰਦੇ ਆ।
ਜੀ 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 ਬਾਲਗ ਵੀ ਹੈ, ਨੁਕਸਾਨ ਕਰਦੇ। ਹਾਂਜੀ ਹਾਂਜੀ,
ਤਾਂ ਬਾਲਕਾਂ ਲਈ ਅਸੀਂ 60 ਗ੍ਰਾਮ ਉਸ਼ੀਨ ਜਾਂ 80 ਗ੍ਰਾਮ ਉਲਾਲਾ, ਇਹਦੇ ਤੋਂ ਇਲਾਵਾ 200 ml ਕਲਾਸਟੋ ਹੈ ਤੇ ਸਫੀਨਾ ਵੀ ਹੈ ਜ਼ਹਿਰ ਸਾਡੇ ਕੋਲ।
ਸਫੀਨਾ ਵੀ ਹੈ ਜੀ। ਹਾਂਜੀ
ਇਹ ਚਾਰੇ ਜ਼ਹਿਰਾਂ ਜਿਹੜੀਆਂ ਹੈਗੀਆਂ ਇਹ ਬਾਲਕਾਂ ਲਈ ਬਹੁਤ ਵਧੀਆ ਕੰਟਰੋਲ ਕਰਦੀਆਂ।
ਜੀ
ਪਰ ਜੇ ਹਮਲਾ ਜ਼ਿਆਦਾ ਹੁੰਦਾ ਤਾਂ ਸਾਨੂੰ ਇਹਦੇ ਨਿੰਫ ਲਈ ਵੀ ਕੰਟਰੋਲ ਕਰਨੀ ਆ, ਉਹ ਪੋਲੋ ਜਾਂ ਲੈਨੋ ਜਿਹੜੀ ਹੈਗੀ ਆ ਉਹ ਸਪਰੇਆਂ ਵੀ ਹੈਗੀਆਂ, ਉਹ ਅਸੀਂ ਲੇਟਰ ਸਟੇਜ ਤੇ ਆ।
ਜੀ ਬਿਲਕੁਲ
ਪਰ ਫਿਰ ਵੀ ਮੈਂ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਅਸੀਂ ਇਸ ਵੇਲੇ ਖੇਤੀਬਾੜੀ ਵਿਭਾਗ ਨਾਲ ਰਾਬਤਾ ਰੱਖੀਏ, ਹੈਲਪ ਡੈਸਕ ਉੱਤੇ ਸੰਪਰਕ ਰੱਖੀਏ ਤਾਂ ਕਿ ਅਸੀਂ ਸਿਫਾਰਿਸ਼ ਕੀਤੀ ਜ਼ਹਿਰਾਂ ਦਾ ਹੀ ਕੰਟਰੋਲ ਕਰਨਾ। ਹਰੇ ਤੇਲੇ ਲਈ ਵੀ ਸਾਡੇ ਕੋਲ ਇਹੀ ਹੈ। ਔਰ ਇਸ ਤੋਂ ਇਲਾਵਾ ਜਿਵੇਂ ਗੁਲਾਬੀ ਸੁੰਡੀ ਦੀ ਗੱਲ ਕਰਾਂ ਤਾਂ ਗੁਲਾਬੀ ਸੁੰਡੀ ਖੇਤ ਦੇ ਵਿੱਚ ਦੋ ਤਰੀਕਿਆਂ ਨਾਲ ਤੁਹਾਨੂੰ ਮਿਲੇਗੀ। ਸਭ ਤੋਂ ਪਹਿਲਾਂ ਜਿਹੜੇ ਸਾਡੇ ਫੁੱਲ ਹੈਗੇ ਆ ਇਹ ਬਿਲਕੁਲ ਸਹੀ ਫੁੱਲ ਹੈਗੇ ਆ, ਪਰ ਜੇ ਇਹੀ ਫੁੱਲ ਭੰਬੀਰੀ ਬਣ ਜਾਂਦੇ ਆ, ਭੰਬੀਰੀ ਤਰ੍ਹਾਂ ਦਿਖਦੇ ਆ ਤੁਹਾਨੂੰ ਖੇਤ ਦੇ ਵਿੱਚ, ਤਾਂ ਅਸੀਂ ਇਹਨੂੰ ਇਹ ਗੱਲ ਕਵਾਂਗੇ ਵੀ ਸਾਡੇ ਖੇਤ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਹੋ ਰਿਹਾ ਹੈ। ਔਰ ਇਸ ਤਰ੍ਹਾਂ ਦੇ ਟਰੈਪ ਜਿਹੜੇ ਇੰਡੀਕੇਟਰ ਆਪਣੇ ਖੇਤਾਂ ਦੇ ਵਿੱਚ ਲਵਾਏ ਆ ਡਾਕਟਰ ਸਾਹਿਬ ਨੇ, ਇੱਥੇ ਜੇ ਇਹਦੇ ਵਿੱਚ ਮੌਥ ਨਜ਼ਰ ਆਉਂਦਾ ਜਾਂ ਬਾਲਕ ਨਜ਼ਰ ਆਉਂਦਾ ਤਾਂ ਵੀ ਇੱਕ ਸਾਨੂੰ ਥੋੜ੍ਹੀ ਜਿਹੀ ਚਿੰਤਾ ਦੀ ਗੱਲ ਹੈ ਕਿ ਅਸੀਂ ਇਹਦਾ ਮਤਲਬ ਸਾਡੇ ਖੇਤ ਦੇ ਵਿੱਚ ਕਿਤੇ ਨਾ ਕਿਤੇ ਗੁਲਾਬੀ ਸੁੰਡੀ ਦਾ ਹਮਲਾ ਹੋ ਸਕਦਾ। ਸਾਨੂੰ ਲਗਾਤਾਰ ਸਰਵੇਖਣ ਕਰਨ ਦੀ ਲੋੜ ਹੈ, ਘਬਰਾਉਣ ਦੀ ਲੋੜ ਨਹੀਂ। ਮੈਂ ਫਿਰ ਬਾਰ-ਬਾਰ ਅਪੀਲ ਕਰਦਾ ਕਿ ਚਿੱਟੇ ਮੱਛਰ ਗੁਲਾਬੀ ਸੁੰਡੀ ਲਈ ਅਸੀਂ ਜਿਹੜੀਆਂ ਸਿਫਾਰਿਸ਼ ਕੀਤੀਆਂ ਜ਼ਹਿਰਾਂ ਉਹਦਾ ਹੀ ਕਰਾਂਗੇ ਅਸੀਂ ਤਾਂ ਅਸੀਂ ਕੰਟਰੋਲ ਕਰ ਲਾਂਗੇ, ਪਰ ਸਪਰੇਅ ਕਰਨ ਤੋਂ ਪਹਿਲਾਂ ਅਸੀਂ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨਾਲ ਸੰਪਰਕ ਜ਼ਰੂਰ ਕਰੀਏ ਜੀ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਅੱਜ ਸਾਡੇ ਨਾਲ ਸਾਡਾ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕਰਨਜੀਤ ਸਿੰਘ ਗਿੱਲ, ਉਹ ਵੀ ਸਾਡੇ ਨਾਲ ਇਸ ਟੀਮ ਦੇ ਵਿੱਚ ਸ਼ਾਮਲ ਨੇ। ਔਰ ਡਾਕਟਰ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਕਿਸਾਨਾਂ ਨੂੰ ਦੱਸਣ ਕਿ ਜਿਹੜੀਆਂ ਸਾਡੀਆਂ ਜ਼ਿਲ੍ਹੇ ਦੇ ਪ੍ਰਸਾਰ ਕਰਮੀ ਹੈਗੇ ਸਾਡੇ ਜਿਹੜੇ, ਉਹ ਕਿਸ ਤਰੀਕੇ ਦੇ ਨਾਲ ਔਰ ਕਿਹੜੇ ਸਮੇਂ ਦੇ ਉੱਤੇ ਜਿਹੜਾ ਇਹ ਖੇਤਾਂ ਦੇ ਵਿੱਚ ਜਾ ਕੇ ਸਰਵੇਖਣ ਕਰ ਰਹੇ ਆ, ਤਾਂ ਕਿ ਸਾਡੇ ਕਿਸਾਨ ਉਹਨਾਂ ਨਾਲ ਰਾਬਤਾ ਰੱਖ ਸਕਣ ਜੀ।
ਕਿਸਾਨ ਭਰਾਵੋ, ਤੁਹਾਨੂੰ ਦੱਸ ਦੇਈਏ ਕਿ ਅੱਜ ਸਾਡੇ ਸਟੇਟ ਲੈਵਲ ਦੀ ਟੀਮ ਪਹੁੰਚੀ ਹੋਈ ਹੈ, ਜਿਹਦੇ 'ਚ ਡਾਕਟਰ ਚਰਨਜੀਤ ਸਿੰਘ ਇੰਚਾਰਜ ਨੇ, ਡਾਕਟਰ ਯਾਦਵਿੰਦਰ ਸਿੰਘ, ਡਾਕਟਰ ਅਮਨਦੀਪ ਕੇਸ਼ਵ ਤੇ ਸਾਡੀਆਂ ਸਾਰੀਆਂ ਜਿਹੜੀਆਂ ਬਲਾਕਾਂ ਦੀਆਂ ਟੀਮਾਂ ਉਹ ਸਾਰੇ ਫੀਲਡਾਂ ਦੇ ਵਿੱਚ ਉਪਲਬਧ ਨੇ ਕਿ ਅਸੀਂ ਸਾਰੇ ਜਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਿਹੜੇ ਕਾਟਨ ਵਾਲੇ ਫੀਲਡ ਆ ਉਹਨਾਂ ਦੀ ਸਰਵੀਲੈਂਸ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਜਿਹੜੀਆਂ ਟੀਮਾਂ ਨੇ ਸਟੇਟ ਲੈਵਲ ਦੀਆਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਈਆਂ ਨੇ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਜਿਹੜਾ ਕਾਟਨ ਦੀ ਕੀ ਸਥਿਤੀ ਆ, ਉਹਦੇ ਤੇ ਕੀੜੇ ਦਾ ਕੀ ਸਥਿਤੀ ਆ, ਜਾਂ ਉਹਨਾਂ ਦੇ ਵਿੱਚ ਜੇਕਰ ਤੱਤਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਤੱਤ ਕਿਸ ਤਰ੍ਹਾਂ ਪੂਰੇ ਕਰਨੇ ਆ, ਇਸ ਤਰ੍ਹਾਂ ਡਾਕਟਰ ਸਾਹਿਬ ਦੱਸ ਰਹੇ ਸਨ। ਤੇ ਮੈਂ ਜ਼ਿਲ੍ਹੇ ਬਾਰੇ ਦੱਸਾਂ ਵੀ ਸਾਡੇ ਕੋਲੇ 27 ਟੀਮਾਂ ਨੇ, ਜਿਹੜੀਆਂ ਕਿ ਸੋਮਵਾਰ ਅਤੇ ਵੀਰਵਾਰ ਅਸੀਂ ਸਵੇਰੇ 8 ਵਜੇ ਫੀਲਡਾਂ ਦੇ ਵਿੱਚ ਨਿਕਲਦੇ ਹਾਂ ਤੇ ਉਹਦੀਆਂ ਰਿਪੋਰਟਾਂ ਜਿਹੜੀਆਂ ਕੰਪਾਈਲ ਕਰਕੇ ਜਿਹੜੀਆਂ ਵੀ ਸਾਰੇ ਫੀਲਡ ਤਕਰੀਬਨ ਅਸੀਂ 100 ਤੋਂ ਉੱਪਰ ਜਿਹੜੇ ਸਪੌਟ ਆ ਜਾਂ ਫੀਲਡ ਆ ਉਹ ਚੈੱਕ ਕਰਕੇ ਉਹਨਾਂ ਦੀ ਰਿਪੋਰਟ ਸੋਮਵਾਰ ਸ਼ਾਮ ਨੂੰ ਅਤੇ ਵੀਰਵਾਰ ਸ਼ਾਮ ਨੂੰ ਹੈੱਡ ਆਫਿਸ ਤੇ ਪਹੁੰਚਦੇ ਆ। ਉਸ ਤੋਂ ਬਾਅਦ ਉਹ ਯੂਨੀਵਰਸਿਟੀ ਵੱਲ ਕੋਲ ਜਾਂਦੀ ਆ। ਜੇਕਰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਤੇ ਸਾਨੂੰ ਐਡਵਾਈਜ਼ਰੀ ਜਾਰੀ ਹੁੰਦੀ ਕਿਸਾਨ ਭਰਾਵਾਂ ਨੂੰ ਵੀ ਕੀ ਉਹਦਾ ਹੱਲ ਹੈਗਾ। ਜੇਕਰ ਅਜੇ ਤੱਕ ਜਿਵੇਂ ਦੱਸ ਰਹੇ ਸੀ ਡਾਕਟਰ ਸਾਹਿਬ ਵੀ ਨਰਮੇ ਦੀ ਕੰਡੀਸ਼ਨ ਬਿਲਕੁਲ ਠੀਕ ਹੈਗੀ ਆ, ਕਿਉਂਕਿ ਬਾਰਿਸ਼ ਇੱਥੇ ਮੁਕਤਸਰ ਜ਼ਿਲ੍ਹੇ 'ਚ ਘੱਟ ਹੋਈ ਆ, ਪਾਣੀ ਦੀ ਜ਼ਰੂਰ ਲੋੜ ਹੈਗੀ ਆ, ਜਿਹੜੇ ਕਿ ਸਾਡੀ ਸਟੇਟ ਲੈਵਲ ਦੀ ਟੀਮ ਨੇ ਪਾਣੀ ਦੀ ਸਿਫਾਰਿਸ਼ ਵੀ ਕੀਤੀ ਆ। ਇਹਦੇ ਤੇ ਜਿਹੜੇ ਤੱਤ ਆ, ਖਾਸ ਤੌਰ ਤੇ ਜੇ ਨਾਈਟ੍ਰੋਜਨ ਦੀ ਲੋੜ ਆ ਤੇ ਯੂਰੀਆ ਅਸੀਂ ਪਾਵਾਂਗੇ, NPK 13-0-45 ਦੀਆਂ ਸਪਰੇਆਂ ਕਰਾਂਗੇ, ਜਾਂ ਡਾਕਟਰ ਸਾਹਿਬ ਦੱਸ ਰਹੇ ਸੀ ਵੀ ਜ਼ਿੰਕ ਦੀ ਬਹੁਤ ਘਾਟ ਆਉਂਦੀ ਆ, ਉਹ ਜ਼ਰੂਰ ਅਸੀਂ ਜ਼ਮੀਨ ਦੇ ਵਿੱਚ ਪਾ ਦਈਏ, ਕਿਉਂਕਿ ਇਹਦਾ ਤਾਕਤਵਰ ਹੋਣਾ ਬਹੁਤ ਜ਼ਰੂਰੀ ਆ। ਜੇਕਰ ਕਮਜ਼ੋਰ ਬੂਟਾ ਹੋਏਗਾ ਤਾਂ ਉਹਦੇ ਤੇ ਕੀੜੇ ਜ਼ਿਆਦਾ ਹਮਲਾ ਕਰਦੇ ਹੈਗੇ ਆ। ਬਾਕੀ ਕਿਸਾਨ ਭਰਾਵੋ, ਅਸੀਂ ਇਸ YouTube channel ਜਿਹੜਾ ਕਿ ਮੁਕਤਸਰ ਦੀਆਂ ਖੇਤੀ ਸੂਚਨਾਵਾਂ ਦੇ ਨਾਮ ਤੇ ਚੱਲ ਰਿਹਾ, ਇਹਦੇ ਤੇ ਹਰ ਜ਼ਰੂਰੀ ਜਾਣਕਾਰੀ ਅਸੀਂ ਪਾ ਦਿੰਦੇ ਆ। ਦੂਜਾ ਅਸੀਂ WhatsApp group ਬਣਾਏ ਹੋਏ ਨੇ, ਉਹਦੇ ਤੇ ਵੀ ਜਾਣਕਾਰੀ ਹਰ ਕਿਸਮ ਦੀ ਸ਼ੇਅਰ ਕਰਦੇ ਆ, ਖਬਰਾਂ ਦੇ ਰਾਹੀਂ ਵੀ। ਤੇ ਇੱਕ ਕਿਸਾਨ ਭਰਾਵੋ, ਮੁਕਤਸਰ ਦਾ ਸਾਡਾ ਕਿਸਾਨ ਹੈਲਪ ਡੈਸਕ ਹੈਗਾ, ਜਿਹਦਾ ਨੰਬਰ ਹੈਗਾ 98781 66287। ਇਹਦੇ ਤੇ ਜੇਕਰ ਜਦੋਂ ਵੀ ਤੁਹਾਡੀ ਕੋਈ ਮੁਸ਼ਕਲ ਆਉਂਦੀ ਆ, ਹਰ ਕੰਮ ਵਾਲੇ ਦਿਨ ਤੇ ਕੰਮ ਵਾਲੇ ਘੰਟੇ ਦੇ ਵਿੱਚ ਇਹ ਤੁਹਾਡੇ ਲਈ ਉਪਲਬਧ ਹੈਗਾ, ਤੁਸੀਂ ਇਹਦੇ ਤੇ ਕੋਈ ਵੀ ਸੂਚਨਾ ਲੈ ਸਕਦੇ ਹੋ। ਇਸ ਕਰਕੇ ਸਾਡੇ ਜ਼ਿਲ੍ਹੇ ਵੱਲੋਂ ਤੁਹਾਡੀ ਸਹੂਲਤ ਖਾਸ ਤੌਰ ਤੇ ਸਾਰੀਆਂ ਫਸਲਾਂ ਲਈ ਤੇ ਨਰਮੇ ਲਈ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ ਕਿਸੇ ਖਾਦ ਦੀ, ਕਿਸੇ ਕੀੜੇ ਦੀ, ਅਸੀਂ ਹਮੇਸ਼ਾ ਕਿਸਾਨ ਭਰਾਵੋ ਤੁਹਾਡੇ ਨਾਲ ਖੜੇ ਹਾਂ।
ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਕਰਨਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸੋ ਅਸੀਂ ਸਾਰੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਖੇਤੀਬਾੜੀ ਵਿਭਾਗ ਦੇ ਸਾਰੇ ਅਧਿਕਾਰੀ ਕਰਮਚਾਰੀ ਇਸ ਸਮੇਂ ਖੇਤਾਂ ਦੇ ਵਿੱਚ ਮੌਜੂਦ ਰਹਿੰਦੇ ਨੇ। ਕਿਸੇ ਵੀ ਕਿਸਾਨ ਨੂੰ ਨਰਮੇ ਦੀ ਫਸਲ ਜਾਂ ਕਿਸੇ ਹੋਰ ਫਸਲ ਦੇ ਸੰਬੰਧ ਦੇ ਵਿੱਚ ਕੋਈ ਤਕਨੀਕੀ ਜਾਣਕਾਰੀ ਪ੍ਰਾਪਤ ਕਰਨੀ ਹੋਵੇ ਤਾਂ ਸਾਡੇ ਸਰਕਲ ਪੱਧਰ ਤੇ, ਪਿੰਡ ਪੱਧਰ ਤੇ ਸਾਡੇ ਜਿਹੜੇ ਅਧਿਕਾਰੀ ਕਰਮਚਾਰੀ ਉਹ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨਾਲ ਰਾਬਤਾ ਜ਼ਰੂਰ ਰੱਖਣ। ਪਿੰਡਾਂ ਦੇ ਵਿੱਚ ਸਾਡੇ ਕਿਸਾਨ ਸਿਖਲਾਈ ਕੈਂਪ ਆਯੋਜਿਤ ਕੀਤੇ ਜਾ ਰਹੇ ਆ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤਾਂ ਕਿ ਤੁਹਾਨੂੰ ਕਿਸੇ ਵੀ ਫਸਲ ਦੇ ਸੰਬੰਧ ਦੇ ਵਿੱਚ ਕੋਈ ਮੁਸ਼ਕਲ ਪੇਸ਼ ਨਾ ਆਵੇ। ਬਹੁਤ ਬਹੁਤ ਧੰਨਵਾਦ ਜੀ।